ਉਹਨਾਂ ਨੇ ਉਪਰਾਲੇ ਨੇ ਕਿਸਾਨਾਂ ਦੇ। ਤੁਹਾਡਾ ਸਵਾਗਤ ਹੈ ਜੀ LBS news ਦੇ ਵਿੱਚ।
ਸਭ ਤੋਂ ਪਹਿਲਾਂ ਬਲਦੇਵ ਸਿੰਘ ਜੀ, ਤੁਹਾਡਾ ਧੰਨਵਾਦ, ਜਿਹੜਾ ਕਿ ਤੁਹਾਨੇ ਸਾਨੂੰ ਇੱਥੇ ਲਾਈਵ ਦਿਖਾਉਣ ਵਾਸਤੇ ਕੀਤਾ ਹੈ ਜੀ। ਅਸੀਂ ਧੰਨਵਾਦ ਹਾਂ ਸਾਰੇ ਸਾਡੇ ਪਹਿਲਾਂ ਇਲਾਕੇ ਦਾ, ਕਿਸਾਨ ਵੀਰਾਂ ਦਾ, ਜਿਨ੍ਹਾਂ ਦੀ ਬਦੌਲਤ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਬੰਨ੍ਹ ਬੜਾ ਮਜ਼ਬੂਤ ਬੰਨ੍ਹਿਆ ਗਿਆ ਹੈ। ਤੇ ਜਿਹੜੀ ਖਬਰ ਪਿੱਛੋਂ ਸੁਣਨ ਨੂੰ ਆਈ ਹੈ ਵੀ ਚੀਕਾ ਮੰਡੀ 1 ਇੰਚ ਪਾਣੀ ਘਟ ਗਿਆ, ਸੋਸ਼ਲ ਮੀਡੀਆ ਥਰੂ ਪਤਾ ਲੱਗਿਆ ਆਪਾਂ ਨੂੰ ਵੀ 1 ਇੰਚ ਪਾਣੀ ਉੱਥੇ ਪਿੱਛੇ ਘਟ ਗਿਆ ਚੀਕਾ ਮੰਡੀ। ਇਹਦਾ ਮਤਲਬ ਘਾਟੇ ਵਾਲੇ ਵੱਲ ਚੱਲ ਪਿਆ। ਇਹ ਆਪਣੇ ਲਈ ਬਹੁਤ ਬੜੀ ਖੁਸ਼ੀ ਦੀ ਗੱਲ ਹੈ ਵੀ ਆਪਾਂ 90% ਮੋਰਚਾ ਆਪਣੇ ਕਿਸਾਨ ਭਰਾਵਾਂ ਨੇ, ਆਪਣੇ ਜਿੰਨੇ ਵੀ ਲੱਗਦੇ ਪਿੰਡ ਨੇ ਵੀਰ, ਉਹ ਸਾਰੇ ਇੱਥੇ ਪਹੁੰਚੇ ਨੇ, ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਇਹ ਬਹੁਤ ਹੀ ਚੰਗੀ ਗੱਲ ਹੈ। ਬਿਪਤਾ ਦੀ ਘੜੀ ਵਿੱਚ ਹੀ ਪਤਾ ਲੱਗਦਾ ਵੀ ਕੌਣ ਆਪਣੇ ਨਾਲ ਖੜਿਆ, ਕੌਣ ਆਪਣੇ ਨਾਲ ਨਹੀਂ ਖੜਿਆ। ਇਸ ਬਿਪਤਾ ਦੀ ਘੜੀ ਵਿੱਚ ਸਾਰਾ ਇਲਾਕਾ, ਸਾਰੇ ਪਿੰਡ, ਸਾਰੇ ਕਿਸਾਨ ਭਰਾ, ਦੁਕਾਨਦਾਰ ਜੋ ਵੀ ਨੇ, ਉਹ ਸਾਰੇ ਇਸ ਬਿਪਤਾ ਦੀ ਘੜੀ ਵਿੱਚ ਇੱਥੇ ਆ ਕੇ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਤੇ ਪ੍ਰਮਾਤਮਾ ਨੇ ਸੁੱਖ ਰੱਖਿਆ, ਅੱਜ ਦੀ ਰਾਤ ਤੇ ਕੱਲ ਦਾ ਦਿਨ ਆਪਣੇ ਪਾਣੀ ਘਟਣਾ ਸ਼ੁਰੂ ਹੋ ਜਾਊਗਾ, ਸੁੱਖ ਸ਼ਾਂਤੀ ਰਹਿ ਜਾਊਗੀ, ਪ੍ਰਮਾਤਮਾ ਮਿਹਰ ਕਰੂਗਾ।
ਇੱਕ ਸਿੰਗਲਾ ਸਾਹਿਬ, ਜਿਹੜੇ ਪੋਲੀਟੀਕਲ ਲੀਡਰ ਨੇ ਉਹ ਵੀ ਆਉਂਦੇ ਜਾਂਦੇ ਰਹਿੰਦੇ ਨੇ, ਉਹਨਾਂ ਵੱਲੋਂ ਵੀ ਕੋਈ ਯੋਗਦਾਨ ਹੁਣ ਪਾਇਆ ਗਿਆ ਵੱਖ
ਦੇਖੋ ਜੀ, ਪੋਲੀਟੀਕਲ ਲੀਡਰਾਂ ਦਾ ਵੀ ਬਹੁਤ ਬੜਾ ਸਹਾਰਾ ਹੁੰਦਾ ਹੈ। ਆਪਾਂ ਇਹ ਗੱਲ ਨਹੀਂ ਕਹਿ ਸਕਦੇ ਵੀ ਉਹਨਾਂ ਦਾ ਕੋਈ ਸਹਾਰਾ ਨਹੀਂ ਹੁੰਦਾ। ਜੋ ਵੀ ਕੋਈ ਤਰਪਾਲਾਂ ਵਗੈਰਾ ਹੁੰਦੀਆਂ ਨੇ, ਮਿੱਟੀ ਦੇ ਇੰਤਜ਼ਾਮ ਕਰਦੇ ਨੇ, ਇਹ ਸਭ ਪੋਲੀਟੀਕਲ ਹੀ ਕਰਦੀ ਹੈ। ਜੋ ਆਪਣਾ ਇਹ ਸਰੀਰਕ ਜ਼ੋਰ ਹੁੰਦਾ ਹੈ, ਦੇਖੋ, ਉਹ ਆਪਾਂ ਆਪਣੇ ਕਿਸਾਨ ਵੀਰ ਭਾਈ ਸਾਹਿਬ ਇਹ ਇਲਾਕੇ ਕਰਦੇ ਨੇ। ਸਭ ਦਾ ਆਪਦਾ ਆਪਦਾ ਜਗ੍ਹਾ ਆਪਦਾ ਆਪਦਾ ਸਹਿਯੋਗ ਹੁੰਦਾ ਹੈ। ਕੋਈ ਵੀ ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਸਰਕਾਰਾਂ ਦਾ ਵੀ ਸਹਿਯੋਗ ਹੁੰਦਾ ਹੈ, ਆਪਣੇ ਆਪਦਾ ਮੈਨੂਅਲੀ ਸਹਿਯੋਗ ਵੀ ਹੁੰਦਾ ਹੈ, ਫਿਜ਼ੀਕਲੀ ਸਹਿਯੋਗ ਵੀ ਹੁੰਦਾ ਹੈ, ਸਾਰੇ ਤਰ੍ਹਾਂ ਦਾ ਆਪਦਾ ਆਪਦਾ ਜਿੱਥੇ ਵੀ ਸਹਿਯੋਗ ਹੁੰਦਾ ਹੈ। ਹੁਣ ਸਾਡੇ ਵਰਗੇ ਲਾਲੇ ਆਉਂਦੇ ਨੇ, ਉਹ ਜੋ ਨਹੀਂ ਫਿਜ਼ੀਕਲੀ ਸਹਿਯੋਗ ਕਰ ਸਕਦੇ, ਉਹ ਚਲੋ ਕੋਈ ਹੋਰ ਕਿਸੇ ਤਰੀਕੇ ਨਾਲ ਜਿਵੇਂ ਵੀ ਕਰ ਸਕਦੇ ਆ, ਕਰ ਦਿੰਦੇ ਆ। ਸਭ ਦਾ ਕੋਈ ਨਾ ਕੋਈ ਆਪਦੀ ਆਪਦੀ ਜਗ੍ਹਾ ਸਹਿਯੋਗ ਹੁੰਦਾ ਹੈ।
ਨਾ ਜਿਵੇਂ ਕਿ ਡੀਜ਼ਲ ਵਾਸਤੇ ਬਾਦਲ ਸਾਹਿਬ ਪੈਸੇ ਦੇ ਗਏ ਸੀ ਤੇ ਵੱਖ-ਵੱਖ ਹੋਰ ਆਗੂ ਵੀ, ਜਿਵੇਂ ਕਹਿ ਲਈਏ ਆਪਾਂ, ਉਹ ਵੀ ਡੀਜ਼ਲ ਦੇ ਵਾਸਤੇ ਪੈਸੇ ਦੇ ਗਏ ਸੀ, ਐਦਾਂ ਦੇ ਸੰਯੋਗ ਮਤਲਬ।
ਜੀ, ਇੰਨੇ ਕੁ ਥੋੜੇ ਮੋਟੇ ਡੀਜ਼ਲਾਂ ਨਾਲ ਐਡੇ ਬੜੇ ਸਿਸਟਮ ਵਿੱਚ ਕੁਝ ਨਹੀਂ ਹੁੰਦਾ। ਇਹ ਤਾਂ ਇੰਨੇ ਕੁ ਡੀਜ਼ਲ ਤਾਂ ਉਰੇ ਘੰਟਿਆਂ ਦੇ ਹਿਸਾਬ ਨਾਲ ਫੁੱਕਦੇ ਨੇ। ਇਹ ਤਾਂ ਲੋਕਾਂ ਦੀ ਆਪਦੀ ਮਿਹਨਤ ਸਦਕਾ ਹੀ ਕੰਮ ਚੱਲਣੇ ਹੁੰਦੇ ਨੇ। ਸਰਕਾਰਾਂ ਦਾ ਕੰਮ ਹੁੰਦਾ ਚਲੋ ਫੰਡ ਜਾਰੀ ਕਰਨਾ, ਉਹ ਵੀ ਹੋਈ ਜਾਂਦੇ ਨੇ। ਬਾਕੀ ਪ੍ਰਮਾਤਮਾ ਦੀ ਸੁੱਖ ਸ਼ਾਂਤੀ ਰਹੀ ਤਾਂ ਆਪਾਂ ਮੋਰਚਾ 100% ਜਿੱਤ ਲਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ LBS news ਨੂੰ ਜਾਣਕਾਰੀ ਦੇਣ ਦਾ। ਇਹ ਸਨ ਦੀਪਕ ਸਿੰਗਲਾ ਜੀ, ਜਿਨ੍ਹਾਂ ਨੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਤੁਸੀਂ ਦੇਖਦੇ ਰਹੋ LBS news. ਮੈਂ ਹਾਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਣਕ ਐਂਡ ਟੋਹਾਣਾ, ਜ਼ਿਲ੍ਹਾ ਇੰਚਾਰਜ ਸੰਗਰੂਰ। ਧੰਨਵਾਦ ਜੀ।